ਸਭ ਤੋਂ ਪਹਿਲਾਂ ਤਾਂ ਮੈਂ ਪਿਆਰ ਭਰੀ ਆਪ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਦੇਖੋ ਜੀ, ਗੱਲ ਇਹ ਆ ਕਿ ਨੋਟੀਫਿਕੇਸ਼ਨ ਹੋ ਗਿਆ ਸੀਗਾ ਸਰਕਾਰ ਦਾ, ਸਾਡੇ ਸੀਐਮ ਸਾਹਿਬ ਦਾ, ਅਰਵਿੰਦ ਕੇਜਰੀਵਾਲ ਜੀ ਸਾਡੇ ਨੈਸ਼ਨਲ ਕਨਵੀਨਰ ਨੇ, ਮਨੀਸ਼ ਸਿਸੋਦੀਆ ਜੀ ਪੰਜਾਬ ਪ੍ਰਭਾਰੀ, ਅਮਨ ਅਰੋੜਾ ਜੀ ਤੇ ਸਾਰੇ ਹੀ ਮੈਂ ਲੀਡਰਸ਼ਿਪ ਦਾ ਪਹਿਲਾਂ ਤਾਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਗਰੀਬ ਜਿਹੇ ਬੰਦੇ ਨੂੰ ਏਡੀ ਵੱਡੀ ਜ਼ਿੰਮੇਵਾਰੀ ਬਖਸ਼ੀ ਹੈ। ਸਾਰੇ ਹੀ ਮੇਰੇ ਫਰੀਦਕੋਟ ਦੇ ਸਾਥੀ ਜਿੰਨੇ ਨਾਲ ਕੰਮ ਕਰਦੇ, ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ ਆ, ਬਾਕੀ ਜਿੰਨੇ ਯਾਰ ਦੋਸਤ, ਬਾਕੀ ਜਿੰਨੇ ਫਰੀਦਕੋਟ ਦੇ ਵਾਸੀ ਹੈ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਹਾਡੇ ਕਰਕੇ ਹੀ ਇਹ ਚੀਜ਼ਾਂ ਹੋ ਰਹੀਆਂ ਕਿ ਇੱਕ ਅਮ, ਛੋਟੇ ਜਿਹੇ ਬੰਦੇ ਨੂੰ ਚੱਕ ਕੇ ਤੁਸੀਂ ਐਡੀਆਂ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ। ਸੋ ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਰਹਿੰਦਾ ਕਿ ਇਹਨਾਂ ਨੂੰ ਬੜੀ ਇਮਾਨਦਾਰੀ ਨਾਲ ਅਤੇ ਵਧੀਆ ਆਪਦੇ ਸੂਝ-ਬੂਝ ਨਾਲ, ਵਧੀਆ ਤਰੀਕੇ ਨਾਲ ਸਰਕਾਰ ਪੱਖੀ ਫੈਸਲੇ ਲੈ ਕੇ, ਲੋਕਾਂ ਦੇ ਭਲੇ ਵਾਲੇ ਫੈਸਲੇ ਲੈ ਕੇ ਅ, ਕੰਮ ਕੀਤਾ ਜਾਵੇ। ਸੋ ਮੈਂ ਆਪ ਸਭ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਕੱਲ੍ਹ ਯਾਨੀ ਕਿ ਇੱਕੀ ਗਿਆਰਾਂ ਪੱਚੀ ਨੂੰ ਠੀਕ ਦਸ ਵਜੇ ਮੈਂ ਮਿਨੀ ਸੈਕਟਰੀਏਟ ਕਮਰਾ ਨੰਬਰ ਦੋ ਸੌ ਬੱਤੀ ਦੇ ਵਿੱਚ ਮੇਰਾ ਦਫ਼ਤਰ ਹੈ, ਮੈਂ ਕੱਲ੍ਹ ਰਸਮੀ ਤੌਰ ਤੇ ਜੁਆਇਨਿੰਗ ਕਰ ਰਿਹਾ। ਸੋ ਸਾਰੀ ਹਾਈ ਕਮਾਂਡ, ਤੁਸੀਂ ਸਾਰਿਆਂ ਨੇ, ਸਾਰਿਆਂ ਦਾ ਮੈਂ ਵੇਟ ਕਰੂੰਗਾ, ਤੁਸੀਂ ਆਸ਼ੀਰਵਾਦ ਦਿਓ। ਆਪ ਤੁਹਾਡੇ ਮੇਰੇ ਆਉਣ ਦੀ ਉਡੀਕ ਰਹੂਗੀ, ਤੁਸੀਂ ਸਾਰੇ ਪਹੁੰਚੋ। ਤੁਹਾਡੇ ਆਸ਼ੀਰਵਾਦ ਸਦਕਾ ਹੀ ਪਹਿਲਾਂ ਕੰਮ ਕੀਤਾ, ਹੁਣ ਵੀ ਮੈਂ ਚਾਹੁੰਦਾ ਕਿ ਤੁਹਾਡੇ ਪਿਆਰ ਤੇ ਆਸ਼ੀਰਵਾਦ ਮੈਂ ਪ੍ਰਾਪਤ ਕਰਕੇ ਹੀ ਇਸ ਚੇਅਰ ਤੇ ਆਪਦਾ ਕੰਮ ਕਾਰਜ ਕਾਰਜਭਾਰ ਸ਼ੁਰੂ ਕਰਾਂ ਇਹਦਾ। ਤੇ ਸੋ ਸਾਰਿਆਂ ਨੂੰ ਬੇਨਤੀ ਕਰਦਾ ਕਿ ਕੱਲ੍ਹ ਠੀਕ ਦਸ ਵਜੇ ਤੁਸੀਂ ਸਾਰੇ ਦਰਸ਼ਨ ਦਿਓ, ਕਮਰਾ ਨੰਬਰ ਦੋ ਸੌ ਬੱਤੀ ਮਿਨੀ ਸੈਕਟਰੀਏਟ।
ਅ, ਫਰੀਦਕੋਟ ਦੇ ਲਈ ਅ, ਤੁਹਾਡੇ ਵੱਲੋਂ ਹੁਣ ਕੀ ਉਪਰਾਲੇ ਕੀਤੇ ਜਾਣਗੇ? ਜਿਵੇਂ ਹੀ ਹੁਣ ਤੁਸੀਂ ਸੀਟ ਤੇ ਬੈਠ ਬੈਠੋਗੇ, ਉਸ ਤੋਂ ਬਾਅਦ ਕੀ ਪਲਾਨ ਹੈ ਜਿਹੜਾ ਪਹਿਲਾਂ ਤੁਹਾਡਾ ਛੋਟੀ ਦਾ?
ਦੇਖੋ ਜੀ, ਗੱਲ ਇਹ ਹੈ ਕਿ ਅ, ਸਾਡਾ ਕੋਰਮ ਜਲਦੀ ਮੈਨੂੰ ਲੱਗਦਾ ਕਿ ਇਹ ਪੂਰਾ ਹੋਊਗਾ, ਕਿਉਂਕਿ ਉਹਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਵੀ ਹੁੰਦੇ ਆ, ਉਹ ਚੋਣ ਛੇਤੀ ਆ ਰਹੀ ਆ। ਉਸ ਤੋਂ ਬਾਅਦ ਕੋਰਮ ਪੂਰਾ ਕਰਨ ਸਾਰ ਅਸੀਂ ਵਧੀਆ ਫੈਸਲੇ, ਲੋਕਾਂ ਦੇ ਹਿੱਤ ਵਾਲੇ ਫੈਸਲੇ, ਸਾਡੇ ਸ਼ਹਿਰ ਦੀ ਡਿਵੈਲਪਮੈਂਟ ਲਈ, ਸਾਡੇ ਤਿੰਨੋਂ ਹਲਕਿਆਂ ਦੀ, ਫਰੀਦਕੋਟ, ਕੋਟਕਪੂਰਾ ਔਰ ਜੈਤੋ, ਜ਼ਿ ਪੂਰੇ ਜ਼ਿਲ੍ਹੇ ਦਾ ਮਤਲਬ ਜੋ ਵੀ ਪਲੈਨਿੰਗ ਆ, ਕੋਸ਼ਿਸ਼ ਕਰਾਂਗੇ ਕੁਛ ਐਸ ਵਧੀਆ ਕਰਕੇ ਜਾਈਏ ਜੋ ਲੋਕਾਂ ਲਈ ਫਾਇਦਾ ਹੋਵੇ, ਸਾਡੇ ਸ਼ਹਿਰ ਦੀ ਡਿਵੈਲਪਮੈਂਟ ਲਈ ਹੋਵੇ, ਸਾਡੀ ਸਰਕਾਰ ਦੀ ਆਰਥਿਕ ਸਥਿਤੀ ਸੁਧਾਰਨ ਲਈ ਉਹ ਫੈਸਲੇ ਹੋਣ, ਤਾਂ ਜੋ ਅਸੀਂ ਲੋਕਾਂ ਨੂੰ ਸਹੂਲਤਾਂ ਦੇ ਸਕੀਏ ਉਸ ਬਦਲੇ। ਬਾਕੀ ਜੋ ਵੀ ਮੇਰਾ ਜਿੰਨਾ ਕੁ ਵੀ ਅਖਤਿਆਰੀ ਫੰਡ ਹੁੰਦਾ, ਉਹਨੂੰ ਚੰਗੀਆਂ ਅਤੇ ਵਧੀਆ ਮਤਲਬ ਜਗ੍ਹਾਵਾਂ 'ਤੇ ਹੀ ਮੈਂ ਲੋਕਾਂ ਨੂੰ ਵੀ ਬੇਨਤੀ ਕਰੂੰਗਾ, ਉਹੋ ਜਿਹੀ ਜਗ੍ਹਾ 'ਤੇ ਲਵਾਇਓ ਕਿ ਜਿਹੜੇ ਲੋਕਾਂ ਦੇ ਕੰਮ ਆ ਸਕਣ। ਤਾਂ ਮੈਂ
ਆਉਣ ਵਾਲੇ ਸਮੇਂ 'ਚ ਜਾਣੀ ਕਿ ਫਰੀਦਕੋਟ ਦੇ ਲੋਕ ਅਸੀਂ ਅ, ਗੱਲ ਕਰੀਏ, ਡੇਢ ਸਾਲ ਦਾ ਸਮਾਂ ਸਰਕਾਰ ਕੋਲ ਹੈ, ਹਨਾ? ਆਉਣ ਵਾਲੇ ਸਮੇਂ 'ਚ ਅ, ਆਸ ਕਰ ਸਕਦੇ ਫਰੀਦਕੋਟ ਦੇ ਲੋਕ ਕਿ ਫਰੀਦਕੋਟ ਦੇ ਵਿੱਚ ਵਧੀਆ ਪ੍ਰੋਜੈਕਟ ਜਾਂ ਵਧੀਆ ਕੰਮ ਆਉਣ ਸਮੇਂ 'ਚ ਤੁਹਾਡੀ ਪ੍ਰਧਾਨਗੀ ਵਿੱਚ ਕੀਤੇ ਜਾਣਗੇ?
ਜ਼ਰੂਰ ਜੀ, ਮੈਂ ਵੀ ਇਹੀ ਆਪਣੀ ਆਸ਼ੀਰਵਾਦ ਲੈ ਕੇ ਤੁਹਾਤੋਂ ਇਹੀ ਬੈ ਆਪਦੀ ਕੋਸ਼ਿਸ਼ ਰੱਖੂੰਗਾ ਕਿ ਮੈਂ ਜਿੰਨਾ ਕੁ ਵੀ ਮੈਨੂੰ ਸਮਾਂ ਮਿਲਿਆ, ਜੋ ਵੀ ਸਰਕਾਰ ਨੇ ਜ਼ਿੰਮੇਵਾਰੀ ਬਖਸ਼ੀ ਹੈ, ਉਹਨੂੰ ਪੂਰੀ ਤਨਦੇਹੀ ਨਾਲ ਅਤੇ ਫਰੀਦਕੋਟ ਦੇ ਫਾਇਦੇ ਲਈ ਹੀ ਕਰਾਂ।